ਸਾਰੀ ਗੱਲ ਸਾਰੀ ਗੱਲ ਦੱਸ ਪੁੱਤ।
ਉਂਗਲ
ਮੇਰਾ ਪਿਓ।
ਪਿਓ ਹੀ ਸਮਝਦੀ ਸੀ ਨਾ, ਪਿਓ ਹੀ ਕਹਿੰਦੀ ਕਹਿੰਦੀ ਤੂੰ ਮੇਰਾ ਪਿਓ।
ਮੈਂ ਤੁਹਾਨੂੰ ਕਿਹਾ ਵੀ ਆਪਣੀ ਗੰਦੀ ਅਸ਼ਲੀਲ ਵੀਡੀਓ ਬਣਾਉਂਦੀ ਸੀ Instagram ਦੇ ਉੱਤੇ, ਜਦ ਕਿ ਸਾਰੇ ਲੋਕੀ ਸਾਨੂੰ ਲਾਮਾ ਦਿੰਦੇ ਸੀ ਵੀ ਤੁਹਾਡੀ ਨੂੰਹ ਦੇਖੋ ਕਿਸ ਤਰ੍ਹਾਂ ਦੀ ਵੀਡੀਓ ਬਣਾ ਰਹੀ ਆ। ਜਦੋਂ ਇਹਨੇ ਵੀ ਕਿਹਾ ਨਹੀਂ ਸੀ ਮੁੜਦੀ, ਗਲੀ ਦੇ ਵਿੱਚ ਵੀ ਛੋਟੀਆਂ ਛੋਟੀਆਂ ਪੈਂਟੀਆਂ ਪਾ ਕੇ ਫਿਰਦੀ ਸੀ। ਮੈਂ ਸ਼ਮਸ਼ੇਰ ਸਿੰਘ ਦੀ ਮਾਸੀ ਆ। ਮੈਂ ਕਈ ਵਾਰੀ ਉਹਨੂੰ ਸਟੇਸ਼ਨ ਤੇ ਮਿਲਿਆ ਤੇ ਉਹ ਹਮੇਸ਼ਾ ਹੀ ਇਹ ਕਹਿੰਦਾ ਸੀ ਵੀ ਮੈਨੂੰ ਇਹ ਰੋਟੀ ਪਾਣੀ ਨਹੀਂ ਦਿੰਦੀ, ਮੈਨੂੰ ਰੈਂਬੋ ਲੈ ਕੇ ਵੀ ਮਾਰਦੀ ਆ, ਮੈਨੂੰ ਬੋਕਰ ਲੈ ਕੇ ਵੀ ਮਾਰਦੀ ਆ।
ਕਿੱਦਾਂ ਜ਼ੁਲਮ ਕਰਦੀ ਰਹੀ ਆ, ਇੱਥੇ ਰਹਿ ਕੇ ਵੀ ਮੇਰੀ ਕੁੜੀ ਨਾਲ ਸਿਰ। ਜੀ ਇਹਨੇ ਮੇਰੇ ਘਰ ਆ ਕੇ ਇੰਨੀ ਇਹ ਲੜੀ ਝਗੜੀ, ਲੜਾਈ ਝਗੜਾ ਰੋਜ਼ ਨਿੱਤ ਕਰਦੀ ਸੀ। ਕਹਿੰਦੀ ਸੀ ਮੈਂ ਕੁਛ ਨਹੀਂ ਕਰਨਾ, ਨਾ ਮੈਨੂੰ ਕੁਛ ਆਉਂਦਾ ਜੇ। ਮੇਰੇ ਪੁੱਤ ਨੂੰ ਜਦੋਂ ਲੜਦੀ ਸੀ ਉਦੋਂ ਲੱਤਾਂ ਮਾਰਦੀ ਸੀ, ਕਦੀ ਕੁਝ ਕਦੀ ਕੁਝ, ਨਿੱਕੇ ਨਿੱਕੇ ਗੱਲਾਂ ਦੇ ਉੱਤੇ ਲੜਦੀ ਸੀ। ਕੁਆਟਰਾਂ 'ਚ ਘੱਲਿਆ, ਉੱਥੇ ਵੀ ਮੇਰੇ ਸਾਰੇ ਪੁਲਿਸ ਮੁਲਾਜ਼ਮਾਂ ਨੇ ਕਿਹਾ ਕਿ ਤੂੰ ਆਪਣਾ ਪੁੱਤ ਲੈ ਜਾ, ਤੂੰ ਆਪਣਾ ਪੁੱਤ ਮਰ ਜਾਣਾ ਤੇਰਾ, ਉੱਤੇ ਚੜ ਜਾਂਦੀ ਆ।
ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਅਤੇ ਨੂੰਹ ਨੂੰ ਕੋਸ ਰਹੀ ਇਸ ਮਾਂ ਦੀ ਵਜ੍ਹਾ ਹੈ ਕਿ ਇਸ ਦਾ ਲਾਡਾਂ ਨਾਲ ਪਾਲਿਆ ਹੋਇਆ ਪੁੱਤ ਇਸ ਦੁਨੀਆ ਉੱਤੇ ਨਹੀਂ ਰਿਹਾ। ਹਾਲਾਂਕਿ ਪਤਨੀ ਦਾ ਕਹਿਣਾ ਹੈ ਕਿ ਉਸਦੇ ਪੁਲਿਸ ਮੁਲਾਜ਼ਮ ਪਤੀ ਨੇ ਖੁਦਕੁਸ਼ੀ ਕਰ ਲਈ ਹੈ, ਪਰ ਰੋਂਦੀ ਮਾਂ ਨੇ ਇਲਜ਼ਾਮ ਲਾਏ ਨੇ ਕਿ ਵਿਆਹ ਤੋਂ ਬਾਅਦ ਨੂੰਹ ਨੇ ਘਰ ਦੇ ਵਿੱਚ ਕਲੇਸ਼ ਰੱਖਿਆ, ਉਸਦੇ ਪੁੱਤ ਨੂੰ ਲੈ ਕੇ ਕੁਆਟਰਾਂ ਦੇ ਵਿੱਚ ਰਹਿਣ ਲੱਗ ਗਈ। ਉੱਥੇ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲ ਵੀਡੀਓ ਬਣਾ ਕੇ ਅਪਲੋਡ ਕਰਦੀ ਸੀ, ਜਿਸ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਮਾਤਾ ਨੇ ਇਲਜ਼ਾਮ ਲਗਾਇਆ ਕਿ ਉਸ ਦੀ ਨੂੰਹ ਦੇ ਵੱਲੋਂ ਉਸਦੇ ਪੁੱਤ ਦਾ ਕਤਲ ਕੀਤਾ ਗਿਆ ਹੈ।
ਮੇਰਾ ਨਾਮ ਰਜਿੰਦਰ ਕੌਰ, ਮੈਂ ਸ਼ਮਸ਼ੇਰ ਸਿੰਘ ਦੀ ਮਾਸੀ ਆ। ਮੈਂ ਕਈ ਵਾਰੀ ਉਹਨੂੰ ਸਟੇਸ਼ਨ ਤੇ ਮਿਲਿਆ ਤੇ ਉਹ ਹਮੇਸ਼ਾ ਹੀ ਇਹ ਕਹਿੰਦਾ ਸੀ ਵੀ ਮੈਨੂੰ ਇਹ ਰੋਟੀ ਪਾਣੀ ਨਹੀਂ ਦਿੰਦੀ, ਮੈਨੂੰ ਰੈਂਬੋ ਲੈ ਕੇ ਵੀ ਮਾਰਦੀ ਆ, ਮੈਨੂੰ ਬੋਕਰ ਲੈ ਕੇ ਵੀ ਮਾਰਦੀ ਆ। ਇਸ ਗੱਲ ਦੇ ਗਵਾਹ ਸਾਰੇ ਇਹਦੇ ਕੁਆਟਰਾਂ ਦੇ ਮੈਂਬਰ ਵੀ ਨੇ। ਔਰ ਇਹ ਜਿੱਥੇ ਜਿੱਥੇ ਪੇਕਿਆਂ ਦੀ ਗਲੀ ਇਹਦੀ ਮੰਮੀ ਦਾ ਘਰ, ਉਹਦੇ ਲਾਗੇ ਵੀ ਸਾਰੇ ਗਵਾਹ ਨੇ।
ਅੱਛਾ ਜੀ।
ਸਾਰੀ ਗਲੀ ਗਵਾਹੀ ਦੇਗੀ ਵੀ ਇਹ ਮੁੰਡੇ ਨੂੰ ਕਿਸ ਤਰ੍ਹਾਂ ਟੌਰਚਰ ਕਰਦੀ ਰਹੀ, ਕਿਸ ਤਰ੍ਹਾਂ ਮਾਰ ਕਟਾਈ ਕਰਦੀ।
ਸ਼ੇਰੇ ਦੀ ਕਾ ਜਿਹੜੀ ਵਾਈਫ ਉਹਦਾ ਨਾਮ ਕੀ ਸੀ ਉਹਦਾ?
ਤਾਇਆ ਤਾਜਮੀਤ ਕੌਰ।
ਹਾਂਜੀ।
ਮੈਂ ਤੁਹਾਨੂੰ ਕਿਹਾ ਵੀ ਆਪਣੀ ਗੰਦੀ ਅਸ਼ਲੀਲ ਵੀਡੀਓ ਬਣਾਉਂਦੀ ਸੀ Instagram ਦੇ ਉੱਤੇ, ਜਦ ਕਿ ਸਾਰੇ ਲੋਕੀ ਸਾਨੂੰ ਲਾਮਾ ਦਿੰਦੇ ਸੀ ਵੀ ਤੁਹਾਡੀ ਨੂੰਹ ਦੇਖੋ ਕਿਸ ਤਰ੍ਹਾਂ ਦੀ ਵੀਡੀਓ ਬਣਾ ਰਹੀ ਆ। ਜਦੋਂ ਇਹਨੇ ਵੀ ਕਿਹਾ ਨਹੀਂ ਸੀ ਮੁੜਦੀ, ਗਲੀ ਦੇ ਵਿੱਚ ਵੀ ਛੋਟੀਆਂ ਛੋਟੀਆਂ ਪੈਂਟੀਆਂ ਪਾ ਕੇ ਫਿਰਦੀ ਸੀ। ਇਹਨੂੰ ਕਹਿੰਦੀ ਸੀ ਮੈਂ ਤੇਰੇ ਨਾਲ ਵੱਖਰਾ ਲੈ ਜਾਣਾ। ਘਰ 'ਚ ਭੈਣ ਨਾਲ ਵੀ ਲੜਾਈ ਕਰਾਈ, ਭਰਾ ਦੀ ਵੀ ਬਾਂਹ ਤੜਾਈ, ਮਾਂ ਦੇ ਵੀ ਹੱਥੀਂ ਪਈ। ਇਸ ਦੌਰਾਨ ਇਹਨਾਂ ਦੇ ਕਈ ਤੇ ਕਰਾਈਆਂ ਹੋਈਆਂ ਇਹਨਾਂ ਨੇ ਥਾਣੇ ਵਿੱਚ ਰਿਪੋਰਟਸ ਕਰਾਈਆਂ ਸੀ ਵੀ ਸਾਡੇ ਤੇ ਇਸ ਤਰ੍ਹਾਂ ਅਟੈਕ ਕਰਦੀ ਹੈ। ਉਹ ਵੀ ਇਹਨਾਂ ਕੋਲ ਸਾਰੇ ਪ੍ਰੂਫ ਹੈਗੇ ਜੇ।
ਰੁਕ ਜਾਓ ਹਲੇ।
ਬਾਕੀ ਹੁਣ ਜੋ ਵੀ ਆ ਕਾਰਵਾਈ ਜਿਸ ਤਰ੍ਹਾਂ ਪ੍ਰਸ਼ਾਸਨ ਕਰੇਗਾ, ਉਹ ਇਹਨਾਂ ਨੂੰ ਮਨਜ਼ੂਰ ਜੇ।
ਠੀਕ ਹੈ ਮਾਤਾ, ਕੀ ਨਾਮ ਹੈ, ਕੀ ਗੱਲਬਾਤ ਹੋਈ?
ਭਾਈ ਮੇਰਾ ਬੇਟਾ
ਸ਼ਮਸ਼ੇਰ ਸਿੰਘ ਸ਼ੇਰਾ।
ਸ਼ਮਸ਼ੇਰ।
ਹੌਸਲੇ ਹੌਸਲੇ ਨਾਲ।
ਗੱਲ ਕਰ। ਬੜਾ ਸੋਹਣਾ, ਮੈਂ ਜਿੱਦਾਂ ਕਿਹਾ ਉਦਾਂ ਕੀਤਾ ਭਾਜੀ। ਮੈਰਿਜ ਸੀ ਇਹਨਾਂ ਦੀ। ਉਸ ਤੋਂ ਬਾਅਦ ਭਾਜੀ ਇਹਨੇ ਮੇਰੇ ਘਰ ਆ ਕੇ ਇੰਨੀ ਇਹ ਲੜੀ ਝਗੜੀ, ਲੜਾਈ ਝਗੜਾ ਰੋਜ਼ ਨਿੱਤ ਕਰਦੀ ਸੀ। ਕਹਿੰਦੀ ਸੀ ਮੈਂ ਕੁਛ ਨਹੀਂ ਕਰਨਾ, ਨਾ ਮੈਨੂੰ ਕੁਛ ਆਉਂਦਾ ਜੇ। ਮੈਂ ਭਾਜੀ ਤਿੰਨ ਸਾਲ ਇਹਨੂੰ ਬੈੱਡ ਦੇ ਉੱਤੇ ਰੋਟੀਆਂ ਖਵਾਈਆਂ ਵਾ। ਮੇਰਾ ਪੁੱਤ ਠੀਕ ਰਵੇ, ਕੋਈ ਗੱਲ ਨਹੀਂ, ਨਾ ਲੜੀ, ਮੈਂ ਆਪੇ ਕਰ ਲੂੰਗੀ। ਮੇਰੇ ਪੁੱਤ ਨੂੰ ਜਦੋਂ ਲੜਦੀ ਉਦੋਂ ਲੱਤਾਂ ਮਾਰਦੀ ਸੀ, ਕਦੀ ਕੁਝ ਕਦੀ ਕੁਝ, ਨਿੱਕੀ ਨਿੱਕੀ ਗੱਲਾਂ ਦੇ ਉੱਤੇ ਲੜਦੀ ਸੀ।
ਮਾਂ ਪਿਓ ਦੀ ਚੁੱਕਣਾ ਸੀ।
ਭਾਜੀ ਤਿੰਨ ਸਾਲ ਤਿੰਨ ਸਾਲ ਇਹ ਮੇਰੇ ਨਾਲ ਰਹੀ ਆ। ਚੌਥੇ ਸਾਲ ਇਹਨੇ ਚੁੱਕ ਕਹਿੰਦੀ ਆ ਮੈਂ ਜਾਣਾ, ਅਲੱਗ ਹੋਣਾ, ਕੁਆਟਰਾਂ ਦੇ ਵਿੱਚ ਮੈਂ ਜਾਣਾ ਵਾ, ਮੈਨੂੰ ਬਾਹਰ ਲੈ ਕੇ ਜਾ, ਮੈਂ ਨਹੀਂ ਤੇਰੇ ਭੈਣ ਭਰਾਵਾਂ ਨਾਲ ਰਹਿਣਾ, ਨਾ ਮੈਂ ਤੈਨੂੰ ਕੋਈ ਪੈਸਾ ਦੇਣ ਦੇਣਾ। ਭਾਜੀ ਟ੍ਰੇਨਿੰਗ ਵੀ ਮੈਂ ਕਰਾਈ, ਸਾਰਾ ਕੁਝ ਮੈਂ ਕਰਾਇਆ। ਜਦੋਂ ਮੈਂ ਨੌਕਰੀ ਚੜਾਇਆ ਤੇ ਕਹਿੰਦੀ ਮੈਂ ਇੱਕ ਰੁਪਈਆ ਨਹੀਂ ਤੇਰੀ ਮਾਂ ਨੂੰ ਦੇਣ ਦੇਣਾ ਤੇ ਮੈਨੂੰ ਅਲੱਗ ਲੱਲਾ। ਕੁਆਟਰਾਂ 'ਚ ਘੱਲਿਆ, ਉੱਥੇ ਵੀ ਮੇਰੇ ਸਾਰੇ ਪੁਲਿਸ ਮੁਲਾਜ਼ਮਾਂ ਨੇ ਕਿਹਾ ਕਿ ਤੂੰ ਆਪਣਾ ਪੁੱਤ ਲੈ ਜਾ, ਤੂੰ ਆਪਣਾ ਪੁੱਤ ਮਰ ਜਾਣਾ ਈ, ਤੇਰਾ ਉੱਤੇ ਚੜ ਜਾਂਦੀ ਆ।
ਸ਼ਮਸ਼ੇਰ ਸਿੰਘ ਸੇਹਰਾ ਕਰਦਾ ਕਿਸ ਤੇ ਕਿੱਥੇ ਰਹਿੰਦਾ ਸੀ ਇਸ ਟਾਈਮ?
ਪੁਲਿਸ
ਭਾਈ ਭਾਜੀ ਹੁਣ ਤੇ ਮੈਂ ਉਹਨੂੰ ਉਹਦੇ ਘਰੋਂ ਲਿਆਈ ਆ, ਪੁਲਿਸ ਵਿੱਚ ਸੀ ਜੀ ਆਰ ਪੀ, ਇਹਦੇ ਪਾਪਾ ਦੀ ਜੋਬ ਦਵਾਈ ਸੀ ਮੈਂ, ਰੋਟੀ ਕੇਸ ਤੇ ਭਰਤੀ ਸੀ। ਮੈਂ ਤੇ ਸੋਚਿਆ ਸੀ ਮੇਰੇ ਧੀਆਂ ਪੁੱਤਾਂ ਦੀ ਬਾਂਹ ਬਣੂਗਾ। ਭਾਜੀ ਜਦੋਂ ਦਾ ਵਿਆਹ ਕਰਾਇਆ ਜੀ ਆਰ ਪੀ ਦੇ ਵਿੱਚ ਇਹਨੇ ਉਸੇ ਵੇਲੇ ਹੁਣ ਭਾਜੀ ਮਾਂ ਇਹਦੀ Instagram ਤੇ ਰੋਜ਼ ਇਹਨੂੰ ਵੀਡੀਓ ਕਾਲ ਕਰਦੀ ਸੀ ਕਿ ਤੂੰ ਬੈਠੀ ਰਹਿ, ਸੱਸ ਨੂੰ ਤੇ ਨਨਾਣ ਨੂੰ ਲਾ ਛੱਡ ਕੰਮੇ।
ਮਾਂ ਪਿਓ ਦੀ
ਭਾਜੀ ਮੈਂ ਆਪਣੇ ਪੁੱਤ ਨੂੰ ਖੁਸ਼ ਵੇਖਣ ਕਰਕੇ ਮੈਂ ਸਾਰਾ ਕੰਮ ਆਪ ਕਰਦੀ ਹਾਂ।
ਮਾਂ ਪਿਓ ਦੀ ਚੁੱਕਣਾ ਦੇ ਵਿੱਚ ਆ ਕੇ ਚਲੇ ਗਿਆ।
ਚੌਥੇ ਸਾਲ ਦੇ ਵਿੱਚ ਕੁਆਟਰਾਂ 'ਚ ਲੈ ਗਈ, ਉੱਥੇ ਵੀ ਮੇਰਾ ਪੁੱਤ ਰੋਂਦਾ ਸੀ ਤੇ ਮੈਨੂੰ ਬਾਹਰ ਮਿਲਣ ਆਉਂਦਾ ਸੀ, ਕਹਿੰਦਾ ਮੰਮੀ ਮੈਨੂੰ ਨਾ ਰੋਟੀ ਨਹੀਂ ਦਿੰਦੀ, ਮੈਂ ਨਿੱਕੇ ਭਰਾ ਨੂੰ ਘੱਲਦੀ ਹਾਂ ਜਾ ਕੇ ਰੋਟੀ ਦੇ ਕੇ ਆ। ਭਾਜੀ ਡਿਊਟੀਆਂ ਤੇ ਮੈਂ ਪੁੱਤ ਆਪਣਾ ਭੇਜਦੀ ਹਾਂ, ਮਗਰ ਰੋਟੀ ਖਵਾ ਕੇ ਭਰਾ ਨੂੰ ਆਈ। ਮੈਂ ਕਿਹਾ ਉਹ ਰੋਟੀ ਨਹੀਂ ਖਾ ਕੇ ਆਉਂਦਾ, ਕਹਿੰਦਾ ਮੰਮੀ ਰਾਤ ਦੀ ਵੀ ਘੱਲ ਦਿਆ ਕਰ।
ਦਿੰਦੀ ਨੀ।
ਮੈਂ ਕਿਹਾ ਤੈਨੂੰ ਰੋਟੀ ਨਹੀਂ ਪਕਾਉਂਦੀ? ਕਹਿੰਦਾ ਅਜੇ ਵੀ ਉਹਦਾ ਉਹੀ ਹਾਲ ਆ, Instagram ਦੇ ਉੱਤੇ ਬਸ ਲੱਗੀ ਰਹਿੰਦੀ ਆ, ਰੋਟੀ ਨਹੀਂ ਮੇਰੇ ਪੁੱਤ ਨੂੰ, ਨਿੱਕੇ ਨੇ ਬੱਚੇ ਨੂੰ ਹੀ ਨਹੀਂ ਦੁੱਧ ਦਿੰਦੀ ਟਾਈਮ ਨਾਲ। ਉਹ ਵੀ ਕੁੜੀ ਪਤਾ ਨੀ ਕਿੱਦਾਂ ਪਲਣ ਡਈ ਆ।
ਕਿੰਨੇ ਬੱਚੇ ਕਿੰਨੇ ਉਹਨਾਂ ਦੇ?
ਇੱਕ ਬੇਟੀ ਹੈ ਭਾਜੀ ਚਾਰ ਸਾਲ ਦੀ।
ਹੁਣ ਕੀ ਮੰਗ
ਪਿਛਲੇ ਸਾਲ ਇਹਨੇ ਹਿਸਾਬ ਲਾ ਲਓ, ਮੈਂ ਇਹਨੂੰ ਕਹਿੰਦਾ ਮੰਮੀ ਮੈਂ ਅਲੱਗ ਹੋਣਾ ਵਾ, ਇਸ ਕਰਕੇ ਕਿ ਇਹਨੂੰ ਮੈਂ ਬਾਹਰ ਲੈ ਜਾ, ਸ਼ਾਇਦ ਇਹ ਉਸ ਤਰ੍ਹਾਂ ਖੁਸ਼ ਹੋ ਜੇ। ਕਹਿੰਦੀ ਸੀ ਮੈਂ ਦੋਵਾਂ ਨੂੰ ਘਰੋਂ ਬਾਹਰ ਕੱਢ ਦੇਣਾ, ਸੜਕ ਸੜਕ ਦੇ ਉੱਤੇ ਲੈ ਆਉਣਾ, ਮੈਨੂੰ ਮੇਰਾ ਹਿੱਸਾ ਚਾਹੀਦਾ।
ਥਾਣੇ ਕੋ ਕੰਪਲੇਂਟ ਦਿੱਤੀ ਗਈ ਇਹਨੇ?
ਹਾਂਜੀ, ਥਾਣੇ ਮੈਂ ਕੰਪਲੇਂਟ ਕਰਾਈ ਆ।
ਥਾਣੇ ਕੋਈ ਆਇਆ ਤੁਹਾਡੇ ਵਾਲੇ ਇੱਥੇ?
ਹਾਂਜੀ, ਇੱਥੋਂ ਚਾਟੀ ਵਿੰਡੋ ਆਏ ਆ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰੂੰਗੀ ਭਾਜੀ ਕਿ ਮੈਨੂੰ ਇਨਸਾਫ ਚਾਹੀਦਾ। ਇਹਨਾਂ ਦੇ ਸੱਸ ਸਹੁਰਾ ਸਾਰੇ ਇੱਥੇ ਹਾਜ਼ਰ ਹੈਗੇ ਸੀ ਕੱਲ। ਇਹਨਾਂ ਨੇ ਰਲ ਕੇ ਮੇਰੇ ਪੁੱਤ ਦਾ ਕਤਲ ਕੀਤਾ। ਇਹਨਾਂ ਨੇ ਫੜ ਕੇ ਮਾਰ ਕੇ ਤੇ ਫੇਰ ਇਹਨਾਂ ਨੇ ਉੱਤੇ ਚੁੰਨੀ ਦੇ ਨਾਲ ਬੰਨ੍ਹ ਕੇ ਤੇ ਆਪਣੇ ਵੱਲੋਂ ਕੱਟ ਕੇ ਦਾ ਦੱਸਿਆ ਕਿ ਉਹ suicide ਕਰ ਗਿਆ।
suicide.
ਇਹਨੇ ਆਪਣੇ ਵੱਲੋਂ ਸਵਾ ਸੱਤ ਦਾ ਭਾਜੀ ਉੱਥੋਂ ਤੁਰਿਆ, ਇਹ ਅੱਠ ਵਜੇ ਅੱਠ ਵਜੇ ਡਿਊਟੀ ਉੱਥੇ ਖਤਮ ਹੁੰਦੀ ਆ, ਸਵਾ ਅੱਠ ਉੱਥੋਂ ਤੋਰਿਆ ਉਹਨਾਂ ਨੇ।
ਅੱਠ ਵਜੇ ਤੁਰਿਆ,
ਆਨਲਾਈਨ ਵੀਡੀਓ ਵੀ ਗਈਆਂ ਨੇ ਜੀਆਰਪੀ ਥਾਣੇ ਦੀਆਂ। ਇਹ ਕਹਿੰਦੀ ਸਵਾ ਸੱਤ ਵਜੇ ਆ ਗਿਆ ਸੀ ਘਰ। ਇਹਦਾ ਬਿਆਨ ਕੋਈ ਨਹੀਂ ਸਾਡੇ ਨਾਲ ਰਲਣ ਦਿਆ। ਇਹਨੇ ਮੈਨੂੰ ਕਿਹਾ ਫੋਨ ਕਰਕੇ, ਤੇਰਾ ਪੁੱਤ ਮਰ ਗਿਆ ਵਾ, ਉੱਤੇ ਫਾਂਸੀ ਲੈ ਲਈ ਆ, ਛੇਤੀ ਆ ਜਾ। ਮੈਂ ਇੱਥੋਂ ਆਪਣੇ ਨਿੱਕਾ ਪੁੱਤ ਲੈ ਕੇ ਭੱਜੀ, ਗਲੀ ਦੇ ਚਾਰ ਪੰਜ ਬੰਦੇ ਲੈ ਕੇ ਗਈ ਆ, ਵੈਨ ਲੈ ਕੇ ਸਕੂਲ ਦੀ।
ਸਾਢੇ ਅੱਠ ਦਾ ਮਾਰਿਆ, ਸਵਾ ਦਸ ਦੱਸਿਆ।
ਅਸੀਂ ਜਾ ਕੇ ਵੇਖਿਆ, ਸਾਨੂੰ ਸਾਢੇ ਦਸ ਦੱਸਿਆ ਵਾ ਕਿ ਤੁਹਾਡਾ ਪੁੱਤ ਇੱਦਾਂ ਹੋ ਗਿਆ।
ਦੱਸਦੀ ਕਿ ਮਾਮਲਾ amritsar ਦੇ ਕੋਟ ਮੀਤ ਸਿੰਘ ਇਲਾਕੇ ਦਾ ਹੈ, ਜਿੱਥੋਂ ਦਾ ਰਹਿਣ ਵਾਲਾ ਜੀਆਰਪੀ ਪੁਲਿਸ ਮੁਲਾਜ਼ਮ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਖੁਦਕੁਸ਼ੀ ਕਰ ਲਈ ਗਈ ਹੈ, ਪਰ ਉਸ ਦੀ ਮਾਤਾ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ ਕਿ ਉਸ ਦੀ ਨੂੰਹ ਦੇ ਵੱਲੋਂ ਉਸ ਦੇ ਪੁੱਤ ਦਾ ਕਤਲ ਕੀਤਾ ਗਿਆ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਮੀਡੀਆ ਦੇ ਅੱਗੇ ਨਹੀਂ ਆਏ ਅਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਕੁਝ ਜਾਂਚ ਕਰਨ ਤੋਂ ਬਾਅਦ ਹੀ ਬੋਲਣਗੇ। amritsar ਤੋਂ ਹਰਜੀਤ ਗਰੇਵਾਲ, punjabi lok channel.